ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੱਖ-ਵੱਖ ਧਾਮਾਂ ਦੇ ਲਈ ਤੀਰਥ ਯਾਤਰਾ ਸ਼ੁਰੂ ਕਰ ਦਿੱਤੀ ਗਈ ਹੈ। ਜੋ ਕਿ ਧਾਮਾਂ ਦੇ ਦਰਸ਼ਨਾਂ ਦੇ ਲਈ ਜਾਣ ਤੋਂ ਅਸਮਰਥ ਨੇ, ਉਹਨਾਂ ਦੇ ਲਈ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਤਹਿਤ ਨਾਭਾ ਵਿਖੇ ਦੂਜੀ ਤੀਰਥ ਯਾਤਰਾ ਬੱਸ ਹਲਕਾ ਵਿਧਾਇਕ ਦੇਵਮਾਨ ਦੀ ਅਗਵਾਈ ਦੇ ਵਿੱਚ ਰਵਾਨਾ ਕੀਤੀ ਗਈ ਹੈ। ਤੇ ਇਹ ਬੱਸ ਯਾਤਰਾ ਮਾਤਾ ਨੈਣਾ ਦੇਵੀ, ਮਾਤਾ ਜਵਾਲਾ ਜੀ ਅਤੇ ਮਾਤਾ ਚਿੰਤਪੁਰਨੀ ਜੀ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਦਰਸ਼ਨ ਦੀਦਾਰੇ ਕਰਵਾਵੇਗੀ। ਤੇ ਉੱਥੇ ਨਾਭਾ ਦੇ ਹਲਕਾ ਵਿਧਾਇਕ ਦੇਵਮਾਨ ਦੇ ਵੱਲੋਂ ਹਰੀ ਝੰਡੀ ਦਿੱਤੀ ਗਈ ਹੈ। ਤੇ ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਹੈ ਕਿ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੂੰ ਲੈ ਕੇ ਸ਼ਰਧਾਲੂਆਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ। ਤੇ ਉੱਥੇ ਸ਼ਰਧਾਲੂਆਂ ਨੂੰ ਜਿੱਥੇ ਖਾਣ ਪੀਣ ਦਾ ਸਮਾਨ ਦਿੱਤਾ ਗਿਆ ਹੈ, ਉੱਥੇ ਹੀ ਗਰਮ ਕੱਪੜੇ ਵੀ ਦਿੱਤੇ ਗਏ ਨੇ। ਇਸ ਮੌਕੇ ਨਾਭਾ ਦੇ ਐਸਡੀਐਮ ਤਰਸੇਮ ਚੰਦ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਇਹ ਚੰਗਾ ਉਪਰਾਲਾ ਹੈ ਤੇ ਅੱਜ ਜਿਹੜਾ ਕਿ ਦੂਜੀ ਬੱਸ ਯਾਤਰਾ ਰਵਾਨਾ ਕੀਤੀ ਗਈ ਹੈ। ਜੋ ਸ਼ਰਧਾਲੂ ਨਹੀਂ ਜਾ ਸਕਦੇ, ਉਹਨਾਂ ਦੇ ਲਈ ਵੱਖ-ਵੱਖ ਧਾਮਾਂ ਦੇ ਲਈ ਤੀਰਥ ਯਾਤਰਾ ਸ਼ੁਰੂ ਕੀਤੀ ਗਈ ਹੈ। ਤੇ ਇਸ ਮੌਕੇ ਸ਼ਰਧਾਲੂਆਂ ਨੇ ਵੀ ਜਿਹੜਾ ਕਿ ਸਰਕਾਰ ਦਾ ਧੰਨਵਾਦ ਕੀਤਾ ਹੈ।
ਜਿਹੜੀ ਹੈ ਜੀ ਇੱਕ 42 ਯਾਤਰੀਆਂ ਦੀ ਬੱਸ ਜਿਹੜੀ ਹੈ ਸ਼ਰਧਾਲੂਆਂ ਦੀ, ਉਹ ਰਵਾਨਾ ਹੋ ਰਹੀ ਹੈ। ਇਹ ਬੱਸ ਜਿਹੜੀ ਹੈ ਜੀ ਨਾਭਾ ਤੋਂ ਮਾਤਾ ਨੈਣਾ ਦੇਵੀ, ਜਵਾਲਾ ਜੀ, ਚਿੰਤਪੂਰਨੀ ਜਿਹੜੀ ਹੈ, ਉਸ ਤੋਂ ਬਾਅਦ ਜੀ ਅਨੰਦਪੁਰ ਸਾਹਿਬ ਜਾਏਗੀ ਔਰ ਇਹਦੇ ਵਿੱਚ 42 ਸ਼ਰਧਾਲੂ ਨੇ ਜੀ ਟੋਟਲ। ਔਰ ਇਹਨਾਂ ਦਾ ਸਾਰਾ ਖਾਣ ਪੀਣ ਦਾ, ਰਹਿਣ ਦਾ, ਆਉਣ ਜਾਣ ਦਾ ਸਾਰਾ ਪ੍ਰਬੰਧ ਜਿਹੜਾ ਜੀ ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਕੀਤਾ ਗਿਆ। ਸੰਗਤ ਬੜੀ ਖੁਸ਼ ਹੈ ਜੀ। ਇਸ ਤੋਂ ਪਹਿਲਾਂ ਖਾਟੂ ਸ਼ਾਮ ਜੀ ਸਾਲਾਸਰ ਸੰਗਤ ਹੋ ਕੇ ਆਈ ਹੈ, ਬਹੁਤ ਬਾਗੋ ਬਾਗ ਹੈ ਜੀ। ਤੇ ਅਗਲੀ ਬੱਸ ਜਿਹੜੀ ਹੈ ਜੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਲਈ ਤਿਆਰ ਹੈ ਜੀ। ਸੋ ਇੱਕ ਵੱਖਰਾ ਉਪਰਾਲਾ ਹੈ ਜੀ, ਕਿਉਂਕਿ ਉਹ ਲੋਕ ਜਿਹੜੇ ਕਦੇ ਸੋਚਿਆ ਹੀ ਨਹੀਂ ਸੀ ਕਿ ਅਸੀਂ ਕਦੇ ਦਰਸ਼ਨ ਲਈ ਜਾਵਾਂਗੇ, ਜਾਂ ਜਿਨ੍ਹਾਂ ਦਾ ਇਨਕਮ ਦਾ ਸੋਰਸ ਬਹੁਤ ਘੱਟ ਆ ਤੇ ਉਹਨਾਂ ਕੋਲੇ ਇੰਨੀ ਇਨਕਮ ਨਹੀਂ ਕਿ ਉਹ ਆਪਣੇ ਪਰਿਵਾਰ ਨੂੰ ਜਾਂ ਆਪਣੇ ਬਜ਼ੁਰਗਾਂ ਨੂੰ ਤੀਰਥ ਯਾਤਰਾ ਤੇ ਲਿਆ ਸਕਣ, ਉਹਨਾਂ ਲਈ ਇਹ ਬਹੁਤ ਕਾਰਗਰ ਸਾਬਤ ਹੋ ਰਹੀ ਹੈ ਜੀ। ਔਰ ਇਹ ਮੁੱਖ ਮੰਤਰੀ ਸਾਹਿਬ ਨੂੰ ਦੁਆਵਾਂ ਲੱਗ ਰਹੀਆਂ ਨੇ। ਸਾਰੇ ਭਗਤ ਜਿਹੜੇ ਆ ਦਰਸ਼ਨ ਕਰਨਗੇ ਅਲੱਗ-ਅਲੱਗ ਧਾਰਮਿਕ ਸਥਾਨਾਂ ਤੇ। ਸੋ ਪ੍ਰਮਾਤਮਾ ਸਭ ਨੂੰ।
42 ਸ਼ਰਧਾਲੂ ਨੇ ਇਹ ਚਿੰਤਪੁਰਨੀ ਸਾਹਿਬ ਜਾ ਰਹੀ ਹੈ। ਰਸਤੇ 'ਚ ਨੈਣਾ ਦੇਵੀ ਤੇ ਜਵਾਲਾ ਜੀ ਦਾ ਵੀ ਪੜਾਅ ਹੈਗਾ ਜੀ। ਸਰਕਾਰ ਵੱਲੋਂ ਇੱਕ ਚੰਗਾ ਉਪਰਾਲਾ ਹੈ ਤੇ ਜਿਹੜੇ ਦਰਸ਼ਨਾਂ ਤੋਂ ਰਹਿੰਦੇ ਸੀ ਜੀ, ਉਹਨਾਂ ਨੂੰ ਦਰਸ਼ਨ ਕਰਨ ਦਾ ਮੌਕਾ ਮਿਲੇਗਾ। ਸਰਕਾਰ ਵੱਲੋਂ ਇਹ ਸਕੀਮ ਚਲਾਈ ਗਈ ਹੈਗੀ ਹੈ ਤੇ ਅਸੀਂ ਜਿਹੜੇ ਸਾਰੇ ਲੋਕ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਆ ਤੇ ਜਿਹੜੇ ਹਿੰਦੂ ਧਰਮ ਨੂੰ ਮੰਨਦੇ ਨੇ, ਉਹ ਜਿਹੜੀਆਂ ਹੈਗੀਆਂ ਵੱਖ-ਵੱਖ ਮੰਦਰਾਂ 'ਚ ਜਾਂਦੇ ਨੇ ਤੇ ਉਸ ਲੜੀ ਤਹਿਤ ਇਹ ਜਿਹੜੀ ਚਲਾਈ।
ਦਾ ਉਪਰਾਲਾ ਬਹੁਤ ਹੀ ਵਧੀਆ ਜੀ। ਜਿਹੜੀ ਇਹ ਯਾਤਰਾ ਚਲਾਈ ਹੈ ਜੀ ਬਿਨਾਂ ਭੇਦਭਾਵ ਤੋਂ, ਗਰੀਬ ਅਮੀਰ ਨੂੰ ਬਿਨਾਂ ਦੇਖੇ ਸਾਰਿਆਂ ਨੂੰ ਲਿਜਾ ਰਹੇ ਨੇ। ਜਿਹੜਿਆਂ ਨੇ ਵਿਚਾਰਿਆਂ ਨੇ ਕਦੇ ਸੋਚਿਆ ਵੀ ਨਹੀਂ ਸੀ ਅਸੀਂ ਤੀਰਥ ਯਾਤਰਾ ਕਰ ਲਾਂਗੇ, ਕਦੇ ਦਰਸ਼ਨ ਵੀ ਨਹੀਂ ਕਰੇ ਸੀ, ਅੱਜ ਉਹਨਾਂ ਲੋਕਾਂ ਨੂੰ ਵੀ ਦਰਸ਼ਨ ਕਰਵਾ ਰਹੇ ਨੇ। ਇਹ ਸਰਕਾਰ ਬਹੁਤ ਵਧੀਆ ਜੀ, ਗਰੀਬਾਂ ਵਾਸਤੇ ਬਹੁਤ ਵਧੀਆ, ਸਾਰਿਆਂ ਨੂੰ ਦੇਖਦੀ ਹੈ, ਇੱਕ ਅੱਖ ਨਾਲ ਦੇਖਦੀ ਹੈ ਜੀ, ਕਿਸੇ ਦਾ ਕੋਈ ਵੀ ਫਰਕ ਨਹੀਂ। ਸਰਕਾਰ ਸਾਰਿਆਂ ਲਈ ਬਹੁਤ ਵਧੀਆ। ਅਸੀਂ ਤਾਂ ਐਂ ਕਹਿੰਦੇ ਵੀ ਅੱਗੇ ਵਾਸਤੇ ਵੀ ਇਹੀ ਸਰਕਾਰ ਆਵੇ। ਪਹਿਲੀ ਵਾਰ ਜਿੱਤੀ, ਇਸੇ ਤਰ੍ਹਾਂ ਵੀ ਅਗਲੀ ਵਾਰ ਵੀ ਇਸੇ ਵੋਟਾਂ ਇਸ ਤਰ੍ਹਾਂ ਹੀ ਜਿੱਤੇ ਜੀ।
ਕਿੱਥੇ ਯਾਤਰਾ ਤੇ ਜਾ ਰਹੇ ਹੋ ਤੁਸੀਂ?
ਅਸੀਂ ਅਨੰਦਪੁਰ ਸਾਹਿਬ ਜੀ, ਨੈਣਾ ਦੇਵੀ, ਚਿੰਤਪੁਰਨੀ, ਜਵਾਲਾ ਜੀ ਮਾਤਾ ਜੀ ਦੇ ਦਰਸ਼ਨ ਕਰਵਾ ਰਹੇ ਨੇ ਤੇ ਪਹਿਲਾਂ ਵੀ ਇਹਨਾਂ ਨੇ ਖਾਟੂ ਸ਼ਾਮ ਜੀ ਤੇ ਸਰਲਾ ਸਾਹਿਬ ਦੇ ਦਰਸ਼ਨ ਕਰਾਏ ਨੇ। ਹੁਣ ਅਗਲੀ ਯਾਤਰਾ ਕਹਿੰਦੇ ਨੇ ਅੰਮ੍ਰਿਤਸਰ ਵੀ ਇਸੇ ਤਰ੍ਹਾਂ ਹੀ ਲੈ ਕੇ ਜਾਣਗੇ। ਅਸੀਂ ਕਹਿੰਦੇ ਵੀ ਇਸੇ ਤਰ੍ਹਾਂ ਹੀ ਯਾਤਰਾ ਚੱਲਦੀਆਂ ਰਹਿਣ ਤੇ ਸਾਡੀ ਇਹੀ ਸਰਕਾਰ ਆਉਂਦੀ ਰਹੇ।
ਸਮਾਨ ਕੀ ਕੀ ਦਿੱਤਾ ਗਿਆ ਤੁਹਾਨੂੰ?
ਸਮਾਨ ਸਾਨੂੰ ਕੰਬਲ ਨੇ ਜੀ, ਨਾਮ ਜਪਣ ਨੂੰ ਮਾਲਾ ਵੀ ਦਿੱਤੀਆਂ ਨੇ ਜੀ, ਵੀ ਭਗਤੀ ਭਾਵਨਾ ਵੀ ਦੇਖੋ ਬਾਈ, ਵੀ ਭਗਤੀ ਦਾ ਵੀ ਨਾਮ ਲੈਣ ਲੋਕ ਜੀ, ਤੇ ਹੋਰ ਬੁਰਸ਼, ਪੇਸਟ ਜੀ, ਸਾਰਾ ਸਮਾਨ ਵੀ ਕੋਈ ਵੀ ਦਿੱਕਤ ਨਾ ਆਵੇ, ਸਾਰਾ ਸਮਾਨ ਨਾਲ ਦਿੱਤਾ ਜੀ। ਤੇ ਡਾਕਟਰ ਸਾਹਿਬ ਦੀ ਟੀਮ ਵੀ ਨਾਲ ਜਾ ਰਹੀ ਹੈ ਜੀ, ਵੀ ਕਿਸੇ ਨੂੰ ਦਿੱਕਤ ਆਵੇ ਕਿ ਸਿਹਤ ਪੱਖੋਂ ਖਰਾਬ ਹੋਵੇ ਤਾਂ ਉਹਦਾ ਵੀ।
ਆਮ ਆਦਮੀ ਪਾਰਟੀ ਦਾ ਜੋ ਵੀ ਕੰਮ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ ਕਿ ਸਾਨੂੰ ਜੋ ਫੀਮੇਲਸ ਨੂੰ ਹੁਣ ਜੋ ਦਿੱਤਾ ਹੈ ਇਹ ਘੁੰਮਣ ਦਾ, ਤੀਰਥ ਯਾਤਰਾ ਦਾ, ਤਾਂ ਇਹ ਫੀਮੇਲਸ ਦੇ ਇਹ ਕਿ ਨਿਕਲ ਨਹੀਂ ਪਾਉਂਦੀਆਂ, ਤਾਂ ਇਸ ਜ਼ਰੀਏ ਹੁਣ ਫੀਮੇਲਸ ਨੂੰ ਬਹੁਤ ਵਧੀਆ ਮੌਕਾ ਮਿਲਿਆ ਤੇ ਸਰਕਾਰ ਦਾ ਜੋ ਇਹ ਕੰਮ ਹੈ ਬਹੁਤ ਹੀ ਵਧੀਆ। ਇਹਨਾਂ ਨੇ ਸਾਨੂੰ ਇਹਦੇ ਵਿੱਚ ਬਲੈਂਕਟ ਹੈ ਐਂਡ ਸਾਡੀ ਯੂਜ਼ੇਬਲ ਕਿੱਟ ਹੈ ਜਿਹਦੇ ਵਿੱਚ ਸਾਰਾ ਸਮਾਨ ਹੈ ਐਂਡ ਪਿੱਲੋ ਵਗੈਰਾ ਸਾਨੂੰ ਸਾਰੇ ਕੁਝ ਅਵੇਲੇਬਲ ਕਰਵਾਏ ਉਹਨਾਂ ਕਿ ਇੱਦਾਂ ਦਾ ਕਿਸੇ।